ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਚਿੱਟਾ ਵੇਚਦੀ ਫੜੀ ਗਈ ਲੇਡੀ ਕਾਂਸਟੇਬਲ ਦੇ ਮਾਮਲੇ ਤੇ ਪੰਜਾਬ ਸਰਕਾਰ ਤੇ ਡੀਜੀਪੀ ਦੇ ਉੱਤੇ ਵੀ ਸਵਾਲ ਖੜੇ ਹੋ ਗਏ ਆ, ਜਿਨ੍ਹਾਂ ਦਾ ਜਵਾਬ ਹੁਣ ਮਿਲਣਾ ਜ਼ਰੂਰੀ ਹੈਗਾ ਵਾ। ਉਹ ਕਿਹੜੇ ਸਵਾਲ ਹੈਗੇ ਆ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਚਿੱਟਾ ਵੇਚਣ ਵਾਲੀ ਕਾਂਸਟੇਬਲ ਦੇ ਘਰ ਦੇ ਮੂਹਰੇ ਭੜਥੂ ਪੈ ਚੁੱਕਿਆ। ਸੀਐਮ ਮਾਨ ਤੇ ਡੀਜੀਪੀ ਗੌਰਵ ਯਾਦਵ ਉਹਨਾਂ ਨੂੰ ਘੇਰ ਲਿਆ ਤੇ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ। ਪੂਰੀ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ ਕਿ ਹਿੰਮਤ ਹੈ ਤਾਂ ਇਹਦਾ ਘਰ ਢਾਹ ਕੇ ਦਿਖਾਓ। ਜਿਹੜਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਇਹ ਦਾਅਵੇ ਕਰਦਾ ਸੀ ਕਿ ਸਾਡੀ ਸਰਕਾਰ ਨਸ਼ੇ ਤਸਕਰਾਂ ਦੇ ਘਰ ਢਾਹ ਰਹੀ ਹੈ, ਪਰ ਹੁਣ ਪੂਰੇ ਸਿੰਗ ਫਸਾ ਦਿੱਤੇ ਨੇ, ਅੱਗ ਵਾਂਗ ਖਬਰ ਫੈਲ ਗਈ ਹੈ ਪੂਰੇ ਪੰਜਾਬ ਦੇ ਵਿੱਚ। ਚਿੱਟਾ ਵੇਚਣ ਵਾਲੀ ਅਮਨਦੀਪ ਕੌਰ ਕਾਂਸਟੇਬਲ, ਯਾਨੀ ਉਹਨੂੰ ਬਠਿੰਡੇ ਦੇ ਵਿੱਚ ਫੜਿਆ ਜਾਂਦਾ, ਤਾਂ ਉਸ ਤੋਂ ਬਾਅਦ ਕਈ ਵੱਡੇ ਅਫਸਰਾਂ ਦੇ ਨਾਲ ਉਹਦੇ ਲਿੰਕ ਨਿਕਲਦੇ ਨੇ। ਉਸ ਤੋਂ ਬਾਅਦ ਬਹੁਤ ਸਾਰਾ ਮਾਮਲਾ ਖਿੰਡ ਜਾਂਦਾ ਪੰਜਾਬ ਦੇ ਵਿੱਚ। ਔਰ ਦੂਜੇ ਪਾਸੇ ਭਗਵੰਤ ਮਾਨ ਨੂੰ ਘੇਰ ਲਿਆ ਪੰਜਾਬ ਦੇ ਗੌਰਵ ਯਾਦਵ ਡੀਜੀਪੀ ਔਰ ਨਾਲ ਹੀ ਬਠਿੰਡਾ ਦੇ ਐਸਐਸਪੀ, ਉਹਨਾਂ ਨੂੰ ਸਵਾਲ ਹੋ ਰਹੇ ਨੇ, ਤੁਹਾਡੀ ਜੇਕਰ ਹਿੰਮਤ ਹੈ ਤਾਂ ਇਹਦੇ ਘਰ ਦਾ ਇੱਕ ਕੌਲਾ ਹੀ ਢਾਹ ਦਿਓ, ਕਿਉਂਕਿ ਉਸ ਕੋਠੀ ਦੇ ਮੂਹਰੇ ਜਿਹੜਾ ਭੜਥੂ ਪਿਆ, ਪੂਰੀ ਖਬਰ ਦਿਖਾਵਾਂਗੇ। ਪੰਜਾਬ ਦੇ ਵਿੱਚ ਇਸ ਖਬਰ ਨੇ ਅੱਗ ਦੀ ਤਰ੍ਹਾਂ ਯਾਨੀ ਇੱਕ ਵਾਇਰਲ ਹੋ ਚੁੱਕੀ ਹੈ। ਸਿੱਧੀ ਉਹਦੀ ਕੋਠੀ ਕੋਲੋਂ ਜਿਹੜੀ ਤਸਵੀਰ ਹੈ ਪੂਰੀ ਦਿਖਾਵਾਂਗੇ, ਕਿਉਂਕਿ ਮੁੱਖ ਮੰਤਰੀ ਘਿਰਦੇ ਨਜ਼ਰ ਆ ਗਏ ਨੇ। ਪੱਤਰਕਾਰ ਨੇ ਬਹੁਤ ਵੱਡੇ ਗੰਭੀਰ ਸਵਾਲ ਉਠਾ ਦਿੱਤੇ ਨੇ, ਮੁੱਖ ਮੰਤਰੀ ਘੇਰ ਲਿਆ ਔਰ ਦੂਜੇ ਪਾਸੇ ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਲਿਆ। ਸੁਣੋ ਯਾਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਡੀਜੀਪੀ ਪੰਜਾਬ ਨੂੰ ਤੇ ਐਸਐਸਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹਣਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ। ਜੇ ਦਮ ਹੈ ਤਾਂ ਇਹਨੂੰ ਢਾਹ ਕੇ ਦਿਖਾਇਓ। ਆਹ ਕੋਠੀ ਮੈਂ ਕਹਾਂ ਕੈਮਰਾਮੈਨ ਨੂੰ ਦਿਖਾ ਦੇਵੇ ਚੰਗੀ ਤਰ੍ਹਾਂ। ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ, ਜਿਹੜਾ ਥਾਰ ਦੇ ਵਿੱਚ ਚਿੱਟਾ ਫੜਿਆ ਗਿਆ, ਇਹ ਕੋਠੀ ਉਹਦੀ ਹੈ। ਟੌਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ, ਕਰੋੜਾਂ ਰੁਪਈਆਂ ਦੀ ਕੋਠੀ ਹੈ। ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਮ ਹੈ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ। ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ, ਕਿਸੇ ਦਾ ਕੱਚਾ ਢਾਰਾ ਢਾਹ ਦਿੱਤਾ, ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾਹ ਦਿੱਤਾ, ਕਿਸੇ ਦਾ ਕਿਤੇ ਬਣਿਆ ਘਰ ਢਾਹ ਦਿੱਤਾ, ਪਰ ਆਹ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ। ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ, ਸਮਾਂ ਲੱਗੂਗਾ। ਲਿਆਓ ਬੁਲਡੋਜ਼ਰ, ਤੁਸੀਂ ਚਿੱਟਾ ਫੜਿਆ, ਤੁਸੀਂ ਪਰਚਾ ਕੀਤਾ, ਤੁਸੀਂ ਬਰਖਾਸਤ ਕੀਤੀ ਆ, ਲਿਆਓ ਬੁਲਡੋਜ਼ਰ ਫਿਰ ਢਾਓ ਜੇ ਦਮ ਹੈ ਤਾਂ। ਪਰ ਬੜੇ ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢਹਿਣੀ, ਕਿਉਂਕਿ ਕੋਠੀ ਢਹਿਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਂਸਟੇਬਲ ਦੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੱਕ ਲਿੰਕ ਸੀ। ਉਹਨੇ ਆਪਦਾ WhatsApp ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲਿੰਕ ਹੈ, ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲਓ। ਤੇ ਜਿਹਦੇ ਐਡੀ ਐਡੀ ਕੋਠੀ ਜਿਹੜੀ ਤਸਵੀਰ ਦਿਖਾ ਦਿਆਂ, ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ, ਚੰਗੇ ਕਾਰੋਬਾਰੀਆਂ ਦੀਆਂ। ਆਮ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ। ਜਿਹੜੇ ਕੋਈ ਚੰਗੇ ਮੁਲਾਜ਼ਮ ਹੈ, ਚੰਗਾ ਕੰਮ ਕਰਦੇ ਆ, ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ, ਉਹੀ ਇੱਥੇ ਕੋਠੀ, ਕਿਉਂਕਿ ਬਠਿੰਡੇ ਦਾ ਬਹੁਤ ਟੌਪ ਦੀ ਕਲੋਨੀ ਹੈ, ਜਿਹਨੂੰ ਕਹਿਣੀ ਹੈ ਬਹੁਤ ਵਧੀਆ ਕਲੋਨੀ। ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ, ਇਹਦੇ ਤੇ ਸਵਾਲ ਖੜੇ ਹੁੰਦੇ ਆ। ਤਾਂ ਇੱਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਈ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ। ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਠਿੰਡੇ ਕਰ ਰਹੀ ਸੀ। ਦੂਜੇ ਜ਼ਿਲ੍ਹੇ ਚੋਂ ਦੂਜੇ ਜ਼ਿਲ੍ਹੇ ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ, ਇੱਕ ਵੱਡੇ ਆਈਪੀਐਸ ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ। ਤਾਂ ਇਹ ਸਾਰਾ ਕੁਝ ਜਿੰਨੀ ਇਹਨੇ ਪ੍ਰਾਪਰਟੀ, ਥਾਰ ਗੱਡੀਆਂ, ਵਰਨਾ ਗੱਡੀਆਂ ਜਾਂ ਜਿੰਨਾ ਵੀ ਕੋਈ ਚੰਗੀਆਂ ਰੋਲੈਕਸ ਦੀਆਂ ਘੜੀਆਂ, ਜੋ ਕੁਛ ਹੈ, ਇਹ ਸਭ ਨੂੰ ਪਤਾ ਹੈ ਕਿ ਇੱਕ ਕਾਂਸਟੇਬਲ ਦੀ ਤਨਖਾਹ ਨਾਲ ਤਾਂ ਉਹਦੇ ਗੁਜ਼ਾਰੇ ਵੀ ਨਹੀਂ ਹੁੰਦੇ, ਕਿਉਂਕਿ ਉਹਨੂੰ ਖਰਚੇ ਬਹੁਤ ਪੈਂਦੇ ਆ, ਉਹਨੂੰ ਕੰਮ।
ਇਹ ਪੰਜਾਬ ਦਾ ਇੱਕ ਪੱਤਰਕਾਰ ਆ ਜਿਹਨੇ ਉੱਥੇ ਜਾ ਕੇ ਉਹਦੀ ਕੋਠੀ ਦਿਖਾ ਦਿੱਤੀ ਹੈ ਕਿ ਸੀਐਮ ਮਾਨ ਇਹਦੀ ਹੁਣ ਕੋਠੀ ਢਾਵੇ। ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਕਿ ਇਹਨਾਂ ਦੇ ਪੰਜਾ ਚਲਾਉਣਗੇ, ਇਹਨਾਂ ਤੇ ਕਾਰਵਾਈ ਕਰਨਗੇ? ਔਰ ਦੂਜੇ ਪਾਸੇ ਐਸਐਸਪੀ ਬਠਿੰਡਾ, ਉਹਨਾਂ ਨੂੰ ਵੀ ਘੇਰਿਆ ਗਿਆ ਕਿ ਭਾਈ ਜੇਕਰ ਤੁਹਾਡੇ ਵਿੱਚ ਦਮ ਹੈ ਤਾਂ ਇਸ ਦੀ ਕੋਠੀ ਢਾਹ ਕੇ ਦਿਖਾਓ। ਕਿਉਂ? ਕਿਉਂਕਿ ਉਹਦੇ ਪਿੱਛੇ ਦਾ ਜਿਹੜਾ ਰਾਜ ਦੱਸਿਆ ਜਾ ਰਿਹਾ, ਕਿਤੇ ਨਾ ਕਿਤੇ ਉਹੀ ਬਹੁਤ ਵੱਡੀ ਪਾਵਰ ਬਣੀ ਹੋਈ ਹੈ ਉਸ ਕੁੜੀ ਦੀ, ਜਿਹਨੂੰ ਕਿਹਾ ਜਾਂਦਾ ਅਮਨਦੀਪ ਬਠਿੰਡੇ ਵਾਲੀ ਥਾਰ ਵਾਲੀ ਕੁੜੀ, ਜਿਸ ਕੋਲੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਚਿੱਟਾ ਫੜਿਆ ਜਾਂਦਾ। ਉਹਦੀ ਥਾਰ ਦੀ ਗੱਡੀ ਦੇ ਵਿੱਚੋਂ, ਉਹ ਥਾਰ ਇੱਕ ਨਹੀਂ ਕਈ ਸਾਰੀਆਂ ਨੇ, ਬਹੁਤ ਸਾਰੀਆਂ ਗੱਡੀਆਂ ਦੀ ਮਾਲਕ ਆ, ਬਹੁਤ ਵੱਡਾ ਬੰਗਲਾ ਹੁਣ ਤਾਂ ਤੁਹਾਨੂੰ ਦਿਖਾ ਵੀ ਚੁੱਕੇ ਆ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਤੇ ਲਗਾਤਾਰ ਸਵਾਲ ਉੱਠ ਰਹੇ ਨੇ ਕਿ ਦੇਖੋ ਤੁਸੀਂ ਪੰਜਾਬ ਦੇ ਵਿੱਚ ਅਕਸਰ ਇਹ ਅਭਿਆਨ ਚਲਾ ਚੁੱਕੇ ਹੋ, ਬਹੁਤ ਸਾਰੇ ਕਹਿੰਦੇ ਗਰੀਬਾਂ ਦੇ ਛੱਪਰੇ ਢਹਿ ਗਏ ਨੇ, ਬਹੁਤ ਸਾਰੇ ਲੋਕਾਂ ਦੇ ਘਰ ਢਹਿ ਗਏ ਨੇ, ਬਹੁਤ ਸਾਰੇ ਲੋਕ ਰੋਏ ਵੀ ਨੇ, ਕੁਰਲਾਏ ਵੀ ਨੇ, ਕਈ ਇਹੋ ਜਿਹੇ ਲੋਕਾਂ ਦੇ ਵੀ ਦੱਸੇ ਜਾ ਰਹੇ ਆ ਜਿਹੜੇ ਬਿਲਕੁਲ ਗਰੀਬ ਨੇ, ਉਹਨਾਂ ਦੇ ਵੀ ਘਰ ਢਾਏ ਗਏ ਨੇ। ਪਰ ਹੁਣ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਔਰ ਸਿੱਧਾ ਮੁੱਖ ਮੰਤਰੀ ਤੇ ਨਿਸ਼ਾਨਾ ਪੱਤਰਕਾਰਾਂ ਦਾ ਵੀ ਹੈ। ਇਹ ਲੋਕ ਆਵਾਜ਼ ਟੀਵੀ ਤੋਂ ਮਨਿੰਦਰ ਸਿੱਧੂ ਪੱਤਰਕਾਰ ਦੀ ਆਵਾਜ਼ ਸੀ ਔਰ ਉਹਨਾਂ ਨੇ ਜ਼ੀਰੋ ਗਰਾਊਂਡ ਤੇ ਜਾ ਕੇ ਬਹੁਤ ਵੱਡਾ ਖੁਲਾਸਾ ਕੀਤਾ ਪੰਜਾਬ ਦੀ ਜਨਤਾ ਦੇ ਸਾਹਮਣੇ, ਉਹਨਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਆ ਸਰਕਾਰ ਦੀਆਂ ਤੇ ਅੱਜ ਦੇ ਪ੍ਰਸ਼ਾਸਨ ਦੀਆਂ, ਕਿਉਂਕਿ ਪ੍ਰਸ਼ਾਸਨ ਜੇ ਕਿਤੇ ਆਮ ਖਾਸ ਬੰਦਾ ਹੋਵੇ ਤਾਂ ਉਹਨੂੰ ਢਾਹ ਕੇ ਹੁਣ ਨੂੰ ਕਿਤੇ ਦੀ ਕਿਤੇ ਸਿੱਟਿਆ ਹੁੰਦਾ, ਬਹੁਤ ਵੱਡੀ ਕਾਰਵਾਈ ਕੀਤੀ ਹੁੰਦੀ, ਉਹਦਾ ਘਰ ਵੀ ਤਹਿਸ ਨਹਿਸ ਕੀਤਾ ਹੁੰਦਾ। ਤਾਂ ਹੁਣ ਪੰਜਾਬ ਦੀ ਸਰਕਾਰ ਦੇ ਸਾਹਮਣੇ ਆ, ਕਿਉਂਕਿ ਇੱਕ ਬਿਆਨ ਵੀ ਮੈਂ ਸੁਣਾ ਚੁੱਕਿਆ ਸੀਐਮ ਮਾਨ ਦਾ, ਜਿਹੜਾ ਕਿ ਸੀਐਮ ਮਾਨ ਤੱਕ ਇਹ ਗੱਲ ਪਹੁੰਚ ਚੁੱਕੀ ਹੈ, ਇਹ ਕੇਂਦਰ ਤੱਕ ਵੀ ਪਹੁੰਚ ਚੁੱਕੀ ਹੈ। ਤਾਂ ਕੇਂਦਰ ਵੀ ਵੇਖ ਰਿਹਾ ਕਿ ਸਾਡੀ ਸਟੇਟ ਦੇ ਵਿੱਚ ਹੋ ਕੀ ਰਿਹਾ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਹੱਸ ਰਹੇ ਨੇ ਪੰਜਾਬ ਦੀ ਸਰਕਾਰ ਤੇ, ਕਿ ਭਾਈ ਇਹਨਾਂ ਨੇ ਅਭਿਆਨ ਚਲਾਇਆ ਸੀ ਇੱਕ ਬਹੁਤ ਵੱਡਾ, ਜਿਨ੍ਹਾਂ ਨੂੰ ਨਿੱਜੀ ਤੌਰ ਤੇ ਕਿਹਾ ਜਾ ਰਿਹਾ, ਜਿਨ੍ਹਾਂ ਲੋਕਾਂ ਦੇ ਨਾਲ ਅਫਸਰਾਂ ਦੀ ਵੀ ਨਹੀਂ ਬਣਦੀ ਜਾਂ ਫਿਰ ਸਰਕਾਰ ਨਹੀਂ ਚਾਹੁੰਦੀ ਜਾਂ ਫਿਰ ਵਿਰੋਧੀ ਪਾਰਟੀ ਦੇ ਲੋਕ ਨੇ, ਉਹਨਾਂ ਦੇ ਕਹਿੰਦੇ ਘਰ ਢਾਏ ਜਾ ਰਹੇ ਨੇ, ਗਰੀਬ ਲੋਕਾਂ ਦੇ ਢਾਏ ਜਾ ਰਹੇ ਨੇ। ਪਰ ਆ ਜਿਹੜੀ ਆਪਣੇ ਜਿਹੜੀ ਇੱਕ ਬਰਾਬਰ ਦੀ ਅਫਸਰ ਹੈ ਆਪਣੇ ਮਹਿਕਮੇ ਦੇ ਵਿੱਚ ਹੈ, ਤਾਂ ਉਸ ਦੇ ਉੱਤੇ ਪੀਲਾ ਪੰਜਾ ਚਲਾਉਣ ਦੀ ਦੇਰ ਕਿਉਂ ਹੈ? ਇਹ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੀ ਜਨਤਾ ਦੇ ਸਵਾਲ ਨੇ, ਪੰਜਾਬ ਦੇ ਮੀਡੀਆ ਦੇ ਸਵਾਲ ਨੇ। ਤਾਂ ਹੁਣ ਅੱਗੇ ਕਾਰਵਾਈ ਕੀ ਹੁੰਦੀ ਹੈ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਕਿ ਸੀਐਮ ਮਾਨ, ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਵੱਡੇ ਵੱਡੇ ਦਾਅਵੇ ਕਰਦਾ ਹੈ ਕਿ ਅਸੀਂ ਨਸ਼ਾ ਮੁਕਤ ਕਰਤਾ ਪੰਜਾਬ ਜਾਂ ਫਿਰ ਕਰ ਦਿਆਂਗੇ, ਤਾਂ ਹੁਣ ਤੁਸੀਂ ਇਹ ਗੱਲ ਵੇਖੋ, ਬਠਿੰਡੇ ਵਾਲੀ ਥਾਰ ਵਾਲੀ ਗੱਡੀ ਵਾਲੀ ਕੁੜੀ ਦੀ ਕੋਠੀ ਉਵੇਂ ਦੀ ਉਵੇਂ ਖੜੀ ਹੈ। ਉਹਨਾਂ ਨੇ ਚੈਲੰਜ ਕੀਤਾ ਸਿੱਧਾ ਕਿ ਭਾਈ ਜੇਕਰ ਤੁਹਾਡੇ ਵਿੱਚ ਹਿੰਮਤ ਹੈ ਤਾਂ ਇੱਕ ਕੌਲਾ ਢਾਹ ਕੇ ਦਿਖਾ ਦਿਓ। ਕੋਠੀ ਦੀ ਵੱਡੀ ਗੱਲ ਹੈ, ਤੁਸੀਂ ਕੌਲਾ ਹੀ ਢਾਹ ਦਿਓ। ਬਹੁਤ ਹੀ ਉਹ ਉਹ ਜਗ੍ਹਾ ਦੇ ਵਿੱਚ ਕੋਠੀ ਬਣੀ ਹੈ ਜਿੱਥੇ ਬਹੁਤ ਵੱਡੇ ਵੱਡੇ ਰਹੀਸ਼ ਔਰ ਵੱਡੇ ਵੱਡੇ ਲੋਕ ਰਹਿੰਦੇ ਨੇ। ਤਾਂ ਇੱਕ ਪੰਜਾਹ ਹਜ਼ਾਰ ਦੀ ਨੌਕਰੀ ਕਰਨ ਵਾਲੀ ਕਾਂਸਟੇਬਲ ਕੋਲ ਐਡਾ ਪੈਸਾ ਕਿੱਥੋਂ ਆ ਗਿਆ, ਇਹ ਵੀ ਇੱਕ ਸੋਚਣ ਦਾ ਵਿਸ਼ਾ ਹੈ। ਕਿਉਂਕਿ ਕਈ ਸਾਰੀਆਂ ਗੱਡੀਆਂ, ਦੋ ਥਾਰ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਨਗਦ ਕੈਸ਼ ਲਈ ਗਈ ਹੈ, ਕੁਝ ਹੀ ਟਾਈਮ ਪਹਿਲਾਂ ਲਈ ਗਈ ਹੈ, ਉਹਦਾ ਵੀ ਡੇਟਾ ਸਾਰਾ ਸਾਹਮਣੇ ਨਿਕਲ ਕੇ ਆ ਗਿਆ। ਔਰ ਹੁਣ ਪੰਜਾਹ ਹਜ਼ਾਰ ਦੀ ਨੌਕਰੀ ਕਰਨ ਵਾਲਾ ਵੀਹ ਵੀਹ ਕਰੋੜ ਰੁਪਏ ਦਾ ਮਾਲਕ ਕਿਵੇਂ ਬਣਦਾ, ਤਾਂ ਇਹ ਦੇਖਣ ਵਾਲੀ ਗੱਲ ਹੈ। ਪੰਜਾਬ ਵਾਲੇ ਜਿੰਨੇ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਦੇ ਹੱਕ ਵਿੱਚ ਹੁੰਦੇ ਹੋ, ਕਮੈਂਟਾਂ ਦੇ ਵਿੱਚ ਐਸੀ ਗੱਲ ਜ਼ਰੂਰ ਲਿਖਣੀ ਹੈ ਤਾਂ ਕਿ ਸਰਕਾਰ ਨੂੰ ਵੀ ਪਤਾ ਲੱਗੇ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ। ਕਿਉਂਕਿ ਜੇਕਰ ਤੁਹਾਡੇ ਕਮੈਂਟ ਆਉਂਦੇ ਆ ਤਾਂ ਪਬਲਿਕ ਪੜ੍ਹਦੀ ਆ, ਉਹਨਾਂ ਦੇ ਉੱਤੇ ਪ੍ਰਤੀਕਿਰਿਆ ਦਿੰਦੀ ਆ, ਉਹਨਾਂ ਦੇ ਉੱਤੇ ਗੌਰ ਕਰਦੀ ਹੈ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਚਿੱਟਾ ਵੇਚਦੀ ਲੇਡੀ ਕਾਂਸਟੇਬਲ ਜਿਹੜੀ ਕਿ ਫੜੀ ਗਈ ਹੈ ਔਰ ਉਸ ਦੇ ਫੜੇ ਜਾਣ ਤੋਂ ਬਾਅਦ ਪੰਜਾਬ ਸਰਕਾਰ ਤੇ ਡੀਜੀਪੀ ਦੇ ਉੱਤੇ ਵੀ ਸਵਾਲ ਜਿਹੜੇ ਆ ਖੜੇ ਹੋ ਗਏ ਹੈਗੇ ਆ। ਜਿਸ ਤਰ੍ਹਾਂ ਕਿ ਸੀਨੀਅਰ ਪੱਤਰਕਾਰ ਨੇ ਜਿਹੜੇ ਸਵਾਲ ਕੀਤੇ ਔਰ ਉਹਨਾਂ ਦਾ ਜਵਾਬ ਜਿਹੜਾ ਵਾ ਉਹ ਮਿਲਣਾ ਬਹੁਤ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਬਾਕੀ ਅਹ, ਜਿਹੜੇ ਅਹ, ਲੋਕ ਹੈਗੇ ਆ ਜਿਨ੍ਹਾਂ ਦੇ ਕੱਚੇ ਢਾਏ ਢਾਏ ਗਏ, ਪੱਕੇ ਢਾਏ ਗਏ, ਪੀਲਾ ਪੰਜਾ ਫੇਰਿਆ ਗਿਆ, ਹੁਣ ਜਿਹੜੀ ਉਹਨਾਂ ਨੇ ਕੋਠੀ ਦਿਖਾਈ ਹੈ ਔਰ ਇਹ ਸਵਾਲ ਖੜੇ ਕੀਤੇ ਹੈ ਕਿ ਇਹਦੇ ਉੱਤੇ ਪੀਲਾ ਪੰਜਾ ਕਦੋਂ ਫਿਰੇਗਾ, ਕਦੋਂ ਇਹਨੂੰ ਢਾਇਆ ਜਾਏਗਾ। ਇਹ ਅਹ, ਸਵਾਲਾਂ ਦੇ ਜਵਾਬ ਜਿਹੜੇ ਆ ਆਵਾਮ ਹੁਣ ਮੰਗਣ ਡਈ ਹੈਗੀ ਹੈ ਕਿ ਅਹ, ਇਹਦੇ ਉੱਤੇ ਪੀਲਾ ਪੰਜਾ ਕਿਉਂ ਨਹੀਂ ਫਿਰਨ ਦਿਆ ਹੈਗਾ, ਕਿਉਂਕਿ ਉਸ ਦੀ ਇੱਕ ਵਜ੍ਹਾ ਹੈਗੀ ਹੈ ਕਿ ਉਹ ਲੇਡੀ ਕਾਂਸਟੇਬਲ ਜਿਹੜੀ ਕਿ ਜਿਹਨੇ ਕਿ ਇੱਕ ਤੇ ਬੜੇ ਹੀ ਅਹ, ਅਹ, ਉਸ ਜਗ੍ਹਾ ਤੇ ਉਸ ਸੁਸਾਇਟੀ 'ਚ ਘਰ ਬਣਾਇਆ ਜਿਹੜਾ ਕਿ ਕਾਂਸਟੇਬਲ ਰੈਂਕ ਦੇ ਬੰਦੇ ਲਈ ਬਣਾਉਣਾ ਨਾਮੁਮਕਿਨ ਹੈਗਾ ਵੈ, ਉੱਥੇ ਉਹਨੇ ਜਿਹੜੀ ਕੋਠੀ ਬਣਾਈ ਹੈਗੀ ਹੈ, ਇਸ ਤੋਂ ਸਾਬਤ ਹੁੰਦਾ ਹੈਗਾ ਵੈ ਕਿ ਉਹਦੇ ਜਿਹੜੇ ਆ ਲਿੰਕਸ ਉੱਤੇ ਤੱਕ ਹੈਗੇ, ਉੱਤੇ ਤੱਕ ਉਹਦੇ ਤਾਲੁਕਾਤ ਹੈਗੇ ਆ ਔਰ ਇਹ ਕੰਮ ਬੜੀ ਦੇਰ ਦਾ ਕਰਨ ਡਈ ਹੈਗੀ ਹੈ। ਇਸ ਲਈ ਤੇ ਉਹਨੇ ਉੱਥੇ ਉਸ ਜਗ੍ਹਾ ਤੇ ਉਸ ਸੁਸਾਇਟੀ 'ਚ ਕੋਠੀ ਬਣਾਈ ਹੈ ਜਿੱਥੇ ਕਿ ਇੱਕ ਆਮ ਅਹ, ਕਾਂਸਟੇਬਲ ਰੈਂਕ ਦਾ ਬੰਦਾ ਘਰ ਨਹੀਂ ਬਣਾ ਸਕਦਾ ਹੈਗਾ, ਲੇਕਿਨ ਉੱਥੇ ਉਹਨੇ ਕੋਠੀ ਬਣਾਈ ਹੈ ਤੇ ਹੁਣ ਉਸ ਕੋਠੀ ਨੂੰ ਕੋਈ ਢਾਹ ਕੇ ਦਿਖਾਵੇ, ਇਹ ਨਾਮੁਮਕਿਨ ਹੈਗਾ ਵਾ। ਇਹ ਸਿਰਫ ਆਮ ਆਵਾਮ ਦੇ ਉੱਤੇ ਪੀਲਾ ਪੰਜਾ ਫਿਰਦਾ ਹੈਗਾ ਵਾ। ਇੱਥੇ ਜਦੋਂ ਫਿਰੇਗਾ ਫਿਰ ਆਵਾਮ ਨੂੰ ਸੀਐਮ ਭਗਵੰਤ ਮਾਨ ਦੇ ਬਿਆਨ ਤੇ ਯਕੀਨ ਆਏਗਾ, ਜਿਹੜਾ ਉਹਨੇ ਬਿਆਨ ਦਿੱਤਾ ਹੈ ਕਿ ਹੁਣ ਜੀ ਕੋਈ ਵੀ ਨਹੀਂ ਬਚੇਗਾ, ਜਿਹੜਾ ਜਿਹੜਾ ਵੀ ਮੁਲੱਵਸ ਹੋਏਗਾ ਸਭ ਨੂੰ ਸਾਹਮਣੇ ਲਿਆਇਆ ਜਾਏਗਾ ਔਰ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ। ਦੇਖੋ ਇਸ ਜਿਹੜੇ ਸਵਾਲ ਸੀਨੀਅਰ ਪੱਤਰਕਾਰ ਨੇ ਖੜੇ ਕੀਤੇ ਹੈਗੇ, ਉਹਨਾਂ ਦੇ ਜਵਾਬ ਕਦੋਂ ਤੱਕ ਆਉਂਦੇ ਹੈਗੇ ਆ। ਵੀਡੀਓ ਤੁਹਾਨੂੰ ਕਿੰਜ ਦੀ ਲੱਗੀ ਵੀਰੋ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।